Sham Chaurasi ਨਗਰ ਕੌਂਸਿਲ 'ਚ ਨਗਰ ਕੌਂਸਿਲ ਦੀ ਸਥਾਪਨਾ ਦੇ 100 ਸਾਲ ਪੂਰੇ ਹੋਣ ਤੇ ਕੌਂਸਿਲ ਦੇ ਪ੍ਰਧਾਨ ਨਿਰਮਲ ਕੁਮਾਰ ਦੀ ਅਗਵਾਈ 'ਚ ਸ਼ੁਕਰਾਨਾ ਪਾਠ ਕਰਵਾਇਆ ਗਿਆ ਤੇ ਕੀਰਤਨ ਵੀ ਕੀਤਾ ਗਿਆ। ਇਸ ਮੌਕੇ Sham Chaurasi ਹਲਕੇ ਦੇ ਵਿਧਾਇਕ ਡਾਕਟਰ ਰਵਿਜੋਤ ਸਿੰਘ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਇਸ ਦੌਰਾਨ ਐਮਐਲਏ ਡਾਕਟਰ ਰਵਿਜੋਤ ਦੁਆਰਾ Sham Chaurasi ਵਾਸੀਆਂ ਦੀ ਸਹੂਲਤ ਲਈ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਵਾਤਾਵਰਣ ਨੂੰ ਪਹਿਲ ਦੇਣ ਲਈ ਡਾਕਟਰ ਰਵਿਜੋਤ ਦੁਆਰਾ ਪੌਦੇ ਵੀ ਲਗਾਏ ਗਏ।
ਹੈ ਕਿ ਇਹ ਤੁਸੀਂ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ ਹੈ। ਆਪ ਜੀ ਦੇ ਚਰਨਾਂ 'ਚ ਅਰਪਿਤ ਹੈ। ਸਿਮਰ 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 ਨਾਮ ਜੀਵਾ, ਸਿਮਰ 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 ਨਾਮ।